ਅੱਜ ਕੱਲ੍ਹ ਦਾ ਜਿਹੜਾ ਸੋਸ਼ਲ ਮੀਡੀਆ ਨੇ ਤੇ ਮਰਗ ਵਾਲੇ ਘਰਾਂ ਦੀ ਵੀ Privacy ਨਹੀਂ ਰਹਿਣ ਦਿੱਤੀ। ਜਿਹੜੇ ਮ੍ਰਿਤਕ ਕੋਈ ਦੁਨੀਆ ਤੋਂ ਚੜ੍ਹਾਈ ਕਰ ਚੁੱਕੇ, ਉਹਨਾਂ ਦੀ Privacy ਨਹੀਂ। ਇਹ ਇੱਥੋਂ ਤੱਕ ਅਸੀਂ ਗਰਕ ਚੁੱਕੇ ਹਾਂ। ਆ ਵੇਖਿਆ ਤੁਸੀਂ ਚਾਰ ਦਿਨ ਪਹਿਲਾਂ rajvirjawanda ਵੀਰ ਇੱਕ ਗਾਇਕ ਹੈ, ਉਹ ਚੜ੍ਹਾਈ ਕਰ ਗਿਆ ਤੇ ਉਹਦੇ ਸੰਸਕਾਰ ਤੇ ਤੁਸੀਂ ਵੇਖੋ ਕਿੱਦਾਂ ਵੀ, ਫਿਰ ਤੁਸੀਂ ਫੇਸਬੁੱਕ ਤੇ ਫੋਟੋਆਂ ਵੇਖੋ, ਪਤਾ ਨਹੀਂ ਕਿਹੜੇ ਪ੍ਰਾਣੀ ਕੋਈ ਚੜ੍ਹਾਈ ਕੀਤਾ, ਉਹਦੀ ਫੋਟੋ ਲਾ ਕੇ ਕੋਈ ਕੋਈ ਹੋਰ ਬੀਬੀ ਹੈ ਕਿਸੇ ਡੈੱਡ ਬੋਡੀ ਲਿਖਤੀ ਹੈ, ਉਹਦੇ ਐਦਾਂ ਲਿਖ ਰਿਹਾ, ਵੇਖੋ ਜੀ ਇੱਕ ਪਤਨੀ ਆਪਣੇ ਪਤੀ ਦੇ ਉੱਤੇ ਕਿੱਦਾਂ ਚੁੰਨੀ ਕਰ ਰਹੀ ਹੈ। ਇੰਨੇ ਗਿਰ ਚੁੱਕੇ ਆ ਯਾਰ ਤੁਸੀਂ। ਇਹ ਹੈ ਸਾਡਾ ਸਮਾਜ। ਅਸੀਂ ਇੱਥੋਂ ਤੱਕ ਆਪਣੇ ਆਪ ਨੂੰ ਥੱਲੇ ਸੁੱਟ ਲਿਆ। ਸੋਸ਼ਲ ਮੀਡੀਆ ਇੰਨਾ ਥੱਲੇ ਆ ਗਿਆ। ਇਹ ਜਿਹਨੇ ਬਣਾਇਆ ਸੀ ਉਹਨੇ ਤੇ ਬਣਾਇਆ ਸੀ ਕੁਝ ਉਸਾਰੂ ਕੰਮ ਕਰੋ, ਚੰਗੇ ਕੰਮ ਕਰੋ। ਆ ਵੀ ਹੁਣ ਸੋਸ਼ਲ ਮੀਡੀਆ ਤੇ ਜਾ ਰਿਹਾ ਪ੍ਰਚਾਰ ਆ, ਚੰਗੀ ਗੱਲ ਕਰੋ, ਕੋਈ ਚੰਗੀ ਮੱਤ ਸਿੱਖ ਲਓ। ਪਰ ਅੱਜ ਅਸੀਂ ਹਰ ਬੰਨੇ ਸਿਰਫ ਸਵਾਰਥ ਅੱਗੇ ਰੱਖ ਲਿਆ। ਹਰ ਥਾਂ ਤੇ ਇੱਦਾਂ ਬੈਠਾ ਫੜ ਕੇ ਮਾਈਕ ਤੇ ਅਗਲੇ ਦੇ ਮੂੰਹ ਦੇ ਵਿੱਚੋਂ ਵਿਚਾਰ ਕਢਾਉਣੇ ਨੇ, ਅਗਲਾ ਮੁੜ ਕੇ ਵਿਚਾਰ ਦੇ ਬਵੇ, ਸਾਰੀ ਜ਼ਿੰਦਗੀ ਉਹਦਾ ਹੀ ਮੁੜ ਕੇ ਘੁੰਮਣ ਘੇਰੀ ਵਿੱਚ ਫਸਿਆ ਰਵੇ। ਇੱਥੋਂ ਤੱਕ ਸਾਡਾ ਸਮਾਜ ਚਲਾ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਰਿਸ਼ਤਿਆਂ ਨੂੰ, ਪਰਿਵਾਰਾਂ ਨੂੰ ਕਾਇਮ ਕਰੋ, ਗੁਰੂ ਦੀ ਸੰਗਤ ਕਰੋ, ਚੰਗੇ ਵਿਚਾਰ, ਚੰਗੇ ਸੰਸਕਾਰ ਗੁਰੂ ਦੇ ਕੋਲੋਂ ਸਿੱਖਣ ਦੀ ਕੋਸ਼ਿਸ਼ ਕਰੋ। ਸਾਨੂੰ ਚੰਗੀ ਸੰਗਤ ਮਿਲੀ ਹੈ। ਅਸੀਂ ਕਾਹਦੇ ਲਈ ਚੰਗੀ ਸੰਗਤ ਕਰਦੇ ਹਾਂ ਜੀ? ਮੈਂ ਦੁਬਾਰਾ ਫਿਰ ਉੱਥੇ ਆਉਣਾ, ਇਸ ਲਈ ਕਰਦੇ ਹਾਂ ਮੇਰੇ ਵਿਚਾਰ ਚੰਗੇ ਹੋਣ। ਵਿਚਾਰ ਚੰਗੇ ਹੋਣਗੇ, ਮੇਰੇ ਸੰਸਕਾਰ ਚੰਗੇ ਹੋਣਗੇ, ਮੇਰੇ ਕਰਮ ਚੰਗੇ ਹੋਣਗੇ, ਮੇਰੀਆਂ ਆਦਤਾਂ ਚੰਗੀਆਂ ਹੋਣਗੀਆਂ। ਗੁਰਬਾਣੀ ਵਿੱਚ ਸੰਗਤ ਦੀ ਬਾਰ-ਬਾਰ ਗੱਲ ਕੀਤੀ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ। ਤੁਹਾਡੇ ਗਮਲੇ ਵਿੱਚ ਪੌਦਾ ਸੁੱਕਿਆ ਨਾ, ਤੁਸੀਂ ਉਹਦੇ ਪੱਤਿਆਂ ਨੂੰ ਪਾਣੀ ਪਾਈ ਜਾਓ, ਉਹਨੇ ਹਰਿਆ ਨਹੀਂ ਹੋਣਾ। ਪਰ ਬਾਲਟੀ, ਅੱਧੀ ਬਾਲਟੀ, ਦੋ ਮੱਗ ਭਰ ਕੇ ਉਹਦੀਆਂ ਜੜ੍ਹਾਂ 'ਚ ਪਾ ਦਿਓ, ਦਿਨ ਚੜ੍ਹਦੇ ਨੂੰ ਨਵੀਆਂ ਕਰੂੰਬਲੀਆਂ ਫੁੱਟ ਆਉਣੀਆਂ ਨੇ। ਇੱਦਾਂ ਹੀ ਮਨ ਹੈ। ਇਹ ਜਿਹੜਾ ਮਨ ਮੁਰਝਾਇਆ ਪਿਆ ਨਾ, ਇਹਨੂੰ ਸੱਤ ਦੀ ਸੰਗਤ ਦਿਓ, ਕੰਨਾਂ ਚੰਗੇ ਸ਼ਬਦ ਪੈਣ, ਇਹਨਾਂ ਨੇਤਰਾਂ ਨਾਲ ਗੁਰੂ ਦੇ ਦਰਸ਼ਨ ਹੋਣ, ਚੰਗੀ ਵਿਚਾਰ ਸਿੱਖਾਂ ਮੈਂ, ਮੇਰਾ ਮਨ ਸਟਰੋਂਗ ਹੋਏਗਾ, ਮੇਰਾ ਮਨ ਤਕੜਾ ਹੋਏਗਾ। ਅੱਜ ਮਨ ਮੁਰਝਾਇਆ ਪਿਆ, ਕਦੇ ਤਜਰਬਾ ਕਰ, ਸਵੇਰੇ ਟਾਈਮ ਨਾਲ ਉੱਠਣ ਦੀ ਆ। ਅੱਜ ਇੱਕ ਹੋਰ ਵੀ ਟ੍ਰੈਂਡ ਚੱਲਿਆ, ਰਾਤ ਲੇਟ ਸੌਣਾ। ਬੋਲੋ ਜੀ। ਚਲੋ ਜਿਹੜਾ ਬੰਦਾ ਬਿਜ਼ਨਸਮੈਨ ਹੈ, ਕਾਰੋਬਾਰ ਕਰਦਾ, ਜਿਹੜਾ ਲੇਟ ਸੁੱਤਾ ਉਦੋਂ ਤੇ ਮੰਨਿਆ। ਕਈ ਉੱਦਾਂ ਹੀ ਰਾਤ ਨੂੰ ਲੇਟ, ਕਈ ਤੇ ਇੱਦਾਂ ਤੇ ਸਾਡਾ ਜਵਾਕ ਤਾਂ ਸੁੱਖ ਨਾਲ ਨਾ ਢਾਈ ਵਜੇ ਉੱਠਦਾ। ਅੱਛਾ ਜੀ, ਬੜੀ ਚੰਗੀ ਗੱਲ। ਕਹਿੰਦੇ ਜੀ ਦੁਪਹਿਰ ਦੇ ਢਾਈ ਵਜੇ ਉੱਠਦਾ, ਵੀ ਸੌਂਦੇ ਤੜਕੇ ਹੋ। ਕੀ ਕਰਦਾ ਜੀ? ਜੌਬ ਕਰਦਾ? ਨਹੀਂ, ਜੌਬ ਨਹੀਂ ਕਰਦਾ, ਬਸ ਫੋਨ ਤੇ ਲੱਗਾ ਰਹਿੰਦਾ ਜੀ ਚੌਵੀ ਘੰਟੇ। ਇਹੋ ਕੰਮ ਰਹਿ ਗਿਆ ਸਾਨੂੰ। ਭੈਣੋ, ਜਿਹੜੇ ਬੱਚੇ ਹੁਣ ਆ ਛੋਟੇ ਨੇ, ਇਹਨਾਂ ਨੂੰ ਇਹ ਤੋਂ ਦੂਰ ਰੱਖੋ, ਆਪ ਟਾਈਮ ਦਿਓ ਇਹਨਾਂ ਨੂੰ। ਸੁਭਾਅ ਚਿੜਚਿੜਾ ਹੋ ਰਿਹਾ, ਖਾਣ ਕਈ ਵਾਰੀ ਆਪਾਂ ਕਹੇ ਬੱਚਾ ਲੱਗਾ ਲੱਗਾ ਰਹਿਣ ਦੋ, ਜਦੋਂ ਤੁਸੀਂ ਖੋਹਣਾ ਨਾ ਉਹਦੇ ਕੋਲੋਂ, ਉਹਨੂੰ ਸਭ ਤੋਂ ਭੈੜੀ ਮਾਂ ਲੱਗਣੀ ਹੈ, ਸਭ ਤੋਂ ਭੈੜਾ ਪਰਿਵਾਰ ਦਾ ਉਹ ਮੈਂਬਰ ਲੱਗਣਾ ਜਿਹੜਾ ਉਹਦੇ ਕੋਲੋਂ ਮੋਬਾਇਲ ਉਦੋਂ ਖੋਹਦਾ। ਉਹਦੇ ਸੁਭਾਅ ਨੂੰ ਤੁਸੀਂ ਬਦਲ ਰਹੇ ਹੋ। ਉਹ ਉਹਨੂੰ ਵੇਖ ਕੇ ਰੋਟੀ, ਉਹਨੂੰ ਪਤਾ ਹੀ ਨਹੀਂ ਮੇਰੇ ਅੰਦਰ ਕੀ ਜਾ ਰਿਹਾ ਜੀ, ਉਹਨੂੰ ਪਤਾ ਹੀ ਨਹੀਂ ਹੈਗਾ। ਬੰਦਿਆਂ ਨਾਲ ਵੀ ਇੰਝ ਹੋ ਰਿਹਾ ਜੀ, ਖਾਣਾ ਖਾਂਦਿਆਂ ਨਾਲ ਮੋਬਾਇਲ ਵੇਖ ਰਹੇ ਤਾਂ ਉਹਨੂੰ ਇਹ ਨਹੀਂ ਪਤਾ ਵੀ ਇਹ ਜਿਹੜਾ ਰੋਟੀ ਖਾ ਰਿਹਾ ਕੀ ਪਾਇਆ ਉਹਦੇ ਵਿੱਚ। ਮਾਫ ਕਰਨਾ, ਕਮ ਸੇ ਕਮ ਖਾਣਾ ਖਾਣ ਲੱਗੇ ਤੈਨੂੰ ਪਰਾਂ ਰੱਖ ਦਿਓ, ਦੋ ਚਾਰ ਫੁੱਟ ਪਰਾਂ ਰੱਖੋ ਇਹਨੂੰ ਆਪਣੀ ਬਾਡੀ ਨਾਲੋਂ। ਪੁਰਾਣੇ ਬੰਦੇ ਤੰਦਰੁਸਤ ਕਿਉਂ ਸੀ ਜ਼ਿਆਦਾ? ਕਿਉਂਕਿ ਉਹ ਇੱਕੇ ਵਾਰੀ ਸੌਂਦੇ ਸੀ, ਇੱਕੇ ਵਾਰੀ ਉੱਠਦੇ ਸੀ। ਇਹ ਤੇ ਬੰਦੇ ਨੇ ਲਾਗੇ ਬਿਮਾਰੀ ਰੱਖੀ ਹੁੰਦੀ, ਰਾਤ ਨੂੰ ਪਤਾ ਨਹੀਂ ਕਿੰਨੀ ਵਾਰੀ ਉੱਠ ਕੇ ਵੇਖਣਾ ਇਹਨੂੰ। ਕਈਆਂ ਦੀਆਂ ਧੌਣਾਂ ਵੀ ਗਈਆਂ ਹੋ ਜਾਂਦੀਆਂ, ਮੋਬਾਇਲ ਤੇ ਇੱਦਾਂ ਮੋਟਰਸਾਈਕਲ ਤੇ ਜਾਣਗੇ, ਇੱਦਾਂ ਕੰਨ ਨੂੰ ਲਾਇਆ ਹੁੰਦਾ, ਬਾਅਦ 'ਚ ਟੇਢਾ ਹੀ ਹੋ ਜਾਂਦਾ ਉਹ। ਦੋ ਮਿੰਟ ਖਲੋ ਕੇ ਪਾਸੇ ਗੱਲ ਕਰ ਲਾ ਭਰਾ, ਐਡਾ ਕਿਹੜਾ ਘਿਓ ਦਾ ਘੜਾ ਡੁੱਲ ਚੱਲਿਆ। ਜਦੋਂ ਨਹੀਂ ਸੀ ਹੈਗੇ ਉਦੋਂ ਵੀ ਆਪਾਂ ਜ਼ਿੰਦਗੀ ਜਿਉਂਦੇ ਸੀ। ਆ ਮੈਨੂੰ ਅਸੂਲ ਆ, ਮੈਂ ਕਦੀ ਗੁਰਦੁਆਰੇ ਆਪਣਾ ਮੋਬਾਇਲ ਨਹੀਂ ਲੈ ਕੇ ਆਇਆ, ਭਾਵੇਂ ਪੰਜ ਘੰਟੇ ਇੱਥੇ ਬੈਠਾ ਰਵਾਂ। ਅਜੇ ਸਾਡਾ ਨੈਟਵਰਕ ਇਹਦੇ ਨਾਲ ਜੁੜਿਆ ਹੋਇਆ ਵਾ। ਕੁਝ ਕੁਝ ਸਮਾਂ ਤੋਂ ਬਿਨਾਂ ਰਹਿ ਕੇ ਵੇਖੋ ਭਲਾ, ਕੁਝ ਕੁਝ ਸਮਾਂ ਤੋਂ ਬਿਨਾਂ ਰਹਿ ਕੇ ਵੇਖੀਆਂ ਭਲਾ। ਜਿੰਨਾ ਬੰਦਾ ਇਹਦੇ ਵਿੱਚ ਪੈਸੇ ਪਾਈ ਜਾਂਦਾ ਨਾ, ਓਨਾ ਇਹ 'ਚ ਨਹੀਂ ਪਾਉਂਦਾ, ਸਰੀਰ 'ਚ ਨਹੀਂ ਪਾਉਂਦਾ। ਜਾ ਕੇ ਇਹਨੂੰ ਪੁੱਛੋ ਵੀ ਤੂੰ ਕਦੀ ਡਰਾਈ ਫਰੂਟ ਖਾਧਾ, ਕਦੀ ਕੋਈ ਰਾਤ ਨੂੰ ਚਾਰ ਬਦਾਮ ਭੇਂ ਕੇ, ਕੋਈ ਕਾਜੂ ਭੇਂ ਕੇ, ਕੋਈ ਡਰਾਈ ਫਰੂਟ ਖਾ ਲਾ। ਉਧਰ ਕਹਿਣਾ ਨਹੀਂ ਨਹੀਂ ਫਰੂਟ ਬੜਾ ਮਹਿੰਗਾ, ਤੇ ਇਹ 'ਚ ਪਾਈ ਜਾਣਾ, ਇਹ 'ਚ ਡਾਟਾ ਵੀ ਸੁੱਟੀ ਜਾਣਾ, ਫੋਨ ਵੀ ਮਹਿੰਗਾ ਰੱਖਿਆ। ਉਹ ਬੋਲੋ ਭਾਈ, ਇੰਨਾ ਸਰੀਰ 'ਚ ਨਹੀਂ ਪਾ ਰਿਹਾ ਜਿੰਨਾ ਉਹ। ਬੋਲੋ ਗੁਰੂ ਕੇ ਪਿਆਰਿਓ। ਤੋ ਇਸ ਕਰਕੇ ਮੈਂ ਨਹੀਂ ਕਹਿੰਦਾ ਪਾਓ, ਚਲੋ ਤੁਹਾਡੇ ਪੈਸੇ ਨੇ ਤੁਸੀਂ ਪਾਉਣਾ, ਮੈਂ ਤੇ ਕਾਮਨ ਗੱਲ ਕਰ ਰਿਹਾ ਸਾਰਿਆਂ ਦੀ ਸਾਂਝੀ। ਪਰ ਮੈਂ ਕਹਿੰਦਾ ਥੋੜ੍ਹਾ ਜਿਹਾ ਸਮਾਂ ਸੰਗਤ ਨੂੰ ਵੀ, ਸੰਗਤ ਵਾਲੇ ਬੰਨੇ, ਇਹਨੂੰ ਚੰਗੇ ਬੰਨੇ ਵੀ ਵਰਤ ਲਓ। ਕੋਈ ਕੀਰਤਨ ਸੁਣ ਲਓ, ਕੋਈ ਪਾਠ ਸੁਣ ਲਓ, ਕੋਈ ਵਿਚਾਰਾਂ ਸੁਣ ਲਓ, ਕੋਈ ਇਹਦੇ ਵਿੱਚੋਂ ਚੰਗੀ ਵਿਚਾਰ ਸਿੱਖ ਲਓ, ਜੀਵਨ ਵਧੀਆ ਹੋ ਜਾਏਗਾ। ਤੋ ਇਸ ਕਰਕੇ ਮਹਾਰਾਜ ਕਹਿੰਦੇ ਮਨਮੁਖ ਮੂਲੋਂ ਭੁੱਲਿਆ, ਮਨਮੁਖ ਮੂਲ ਤੋਂ ਭੁੱਲਿਆ ਹੋਇਆ। ਮੂਲ ਕੀ ਹੈ? ਸਤ, ਸੰਤੋਖ, ਦਇਆ, ਧਰਮ, ਧੀਰਜ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਇਹ ਪੰਜ ਪਿਆਲੇ ਕਿਹੜੇ ਸੀ? ਸਤ, ਸੰਤੋਖ, ਦਇਆ, ਧਰਮ, ਧੀਰਜ। ਇਹ ਪੰਜਾਂ ਗੁਣਾਂ ਦਾ ਪਿਆਲਾ ਵਾ, ਜਿਹੜਾ ਪੀਣ ਨਾਲ ਬੰਦੇ ਨੇ ਮਨੁੱਖੀ ਜੀਵਨ ਦੀ ਕਦਰਾਂ ਕੀਮਤਾਂ ਨੂੰ ਸਮਝਣਾ ਹੈ, ਧੁਰੇ ਨਾਲ ਜੁੜਨਾ ਹੈ। ਇਹਨੂੰ ਆਂਦਾ ਪੰਚ ਮਨਾਏ ਪੰਚ ਰਸਾਏ। ਪੰਜਾਂ ਨੂੰ ਮਨਾ ਲਓ, ਪੰਜਾਂ ਨੂੰ ਗੁੱਸੇ ਕਰ ਲਓ। ਗੁੱਸੇ ਕਿਹਨੂੰ ਕਰਨਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ। ਮਨਾਉਣਾ ਕਿਹਨੂੰ ਆ? ਸਤ, ਸੰਤੋਖ, ਦਇਆ, ਧਰਮ, ਧੀਰਜ ਨੂੰ। ਤੇ ਅੱਜ ਅਸੀਂ ਮਨਾ ਕੇ ਕਿਹਨਾਂ ਨੂੰ ਬੈਠੇ ਭਲਾ? ਇੰਜ ਇੰਜ ਸਮਝੋ, ਦੈਵੀ ਗੁਣ ਸਾਡੇ ਮਿੱਤਰ ਨੇ, ਪੰਜ ਵਿਕਾਰ ਸਾਡੇ ਦੁਸ਼ਮਣ ਨੇ, ਤੇ ਪੰਜਾਂ ਵਿਕਾਰਾਂ ਨਾਲ ਬੰਦਾ ਸਾਂਝ ਪਾ ਕੇ ਬੈਠਾ। ਜਿਹੜੇ ਅਸਲੀ ਦੈਵੀ ਗੁਣ ਆ, ਉਹਨਾਂ ਨਾਲੋਂ ਦੂਰੀ ਬਣਾ ਕੇ ਬੈਠਾ। ਸਤਿਗੁਰ ਮਹਾਰਾਜ ਦੀ ਬਾਣੀ ਕਹਿੰਦੀ, ਮਨ ਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ, ਰੱਬ ਕਿਉਂ ਭੁੱਲਿਆ? ਲਾਲਚ ਨੇ ਭੁਲਾਇਆ ਵਾ। ਹੁਣ ਬੰਦਾ ਕਹੇ ਮੈਂ ਤਾਂ ਰੱਬ ਨੂੰ ਬੜਾ ਯਾਦ ਕਰਦਾ, ਪਰ ਅੰਦਰ ਲਾਲਚ ਆ। ਬਾਣੀ ਆਂਦੀ ਤੈਨੂੰ ਭੁੱਲਿਆ ਹੋਇਆ। ਤੂੰ ਕਹਿੰਦਾ ਮੈਂ ਇੰਨਾ ਪਾਠ ਕਰਦਾ, ਬਾਣੀ ਆਂਦੀ ਤੈਨੂੰ ਭੁੱਲਿਆ ਹੋਇਆ। ਜੇ ਤੂੰ ਲਾਲਚੀ ਹੈ, ਭਰਾ ਨਾਲ ਠੱਗੀ ਮਾਰਦਾ, ਦੋਸਤਾਂ ਮਿੱਤਰਾਂ ਨਾਲ ਧੋਖੇ ਕਰਦਾ, ਤੂੰ ਕਹਿ ਮੈਂ ਇੰਨੇ ਪਾਠ ਕਰਦਾ, ਬਾਣੀ ਆਂਦੀ ਤੈਨੂੰ ਰੱਬ ਭੁੱਲਿਆ ਹੋਇਆ। ਮੈਂ ਨਹੀਂ ਕਹਿ ਰਿਹਾ, ਕਿਉਂਕਿ ਵਿੱਚ ਲੱਭ, ਲੋਭ, ਅਹੰਕਾਰ। ਜੇ ਤੂੰ ਹੰਕਾਰ ਹੈ ਤੇਰੇ ਅੰਦਰ, ਲਾਲਚ ਹੈ, ਤੂੰ ਕਹਿੰਦਾ ਮੈਂ ਤਾਂ ਰੋਜ਼ ਸਿਮਰਨ ਕਰਦਾ, ਬਾਣੀ ਆਂਦੀ ਤੈਨੂੰ ਰੱਬ ਭੁੱਲਿਆ ਹੋਇਆ। ਤਿੰਨ ਸੌ ਸਤਾਰਾਂ ਨੰਬਰ ਅੰਕ ਹੈ, ਗੌੜੀ ਕੀ ਵਾਰ ਹੈ, ਇਕੱਤੀ ਨੰਬਰ ਪੌੜੀ ਦਾ ਪਹਿਲਾ ਸ਼ਲੋਕ ਹੈ। ਗੁਰੂ ਰਾਮਦਾਸ ਮਹਾਰਾਜ ਜੀ, ਪੜ੍ਹ ਲਓ ਜਿਹੜੇ ਘਰਾਂ 'ਚ ਵੀ ਬੈਠੇ ਅਰਥ, ਜੇ ਮੈਂ ਗਲਤ ਕਰ ਰਿਹਾ ਤੁਸੀਂ ਸਹੀ ਕਰ ਲਓ। ਬਾਣੀ ਕਹਿੰਦੀ ਹੈ ਜੇ ਲਾਲਚੀ ਹੈ ਤੈਨੂੰ ਰੱਬ ਭੁੱਲਿਆ ਹੋਇਆ। ਤੂੰ ਕਹਿੰਦਾ ਮੈਂ ਤੇ ਇੰਨੇ ਵਜੇ ਉੱਠਦਾ, ਉੱਠਦਾ ਹੋਏਗਾ ਭਾਈ। ਟ੍ਰੇਨਾਂ ਦੇ ਡਰਾਈਵਰ ਵੀ ਰਾਤ ਸਾਰੀ ਜਾਗਦੇ ਨੇ, ਟਰੱਕ ਚਲਾਉਣ ਵਾਲੇ ਵੀ ਜਾਗਦੇ ਨੇ, ਚੋਰ ਸਾਰੀ ਰਾਤ ਸੌਂਦਾ ਹੀ ਨਹੀਂ, ਉਹ ਤਾਕ 'ਚ ਹੁੰਦਾ ਵੀ ਕਦੋਂ ਚੋਰੀ। ਤੜਕੇ ਕਈ ਵਾਰੀ ਜ਼ਿਆਦਾ ਨੀਂਦ ਆਉਂਦੀ ਉਦੋਂ ਚੋਰੀ ਕਰਦਾ ਉਹ। ਜਾਗਣਾ ਚੰਗੀ ਗੱਲ ਹੈ, ਰਾਤ ਟਾਈਮ ਨਾਲ ਸੌਂ, ਸਵੇਰੇ ਟਾਈਮ ਨਾਲ ਉੱਠੋ, ਅੰਮ੍ਰਿਤ ਵੇਲਾ ਸੰਭਾਲੋ। ਪਰ ਕੱਲਾ ਇੰਨਾ ਹੀ ਭਰਮ ਪਾਲ ਲੈਣਾ, ਮੈਂ ਉੱਠਦਾ ਵੀ ਹਾਂ, ਮੈਂ ਪਾਠ ਵੀ ਕਰਦਾ, ਪਰ ਲਾਲਚ ਕੁੱਟ ਕੁੱਟ ਕੇ ਭਰਿਆ ਹੋਵੇ, ਬਾਣੀ ਕਹਿੰਦੀ ਤੈਨੂੰ ਰੱਬ ਭੁੱਲਿਆ ਹੋਇਆ, ਤੂੰ ਰੱਬ ਨਾਲੋਂ ਟੁੱਟਾ ਹੋਇਆ। ਮਨ ਮੁਖ ਮੂਲੋਂ ਭੁੱਲਿਆ,
ਇੱਕ ਥੋੜੀ ਜਿਹੀ ਲਾ ਦੇ, ਮੇਰਾ ਗਲਾ ਬਹਿ ਚੱਲਿਆ ਯਾਰ।
ਮਨ ਮੁਖ ਮੂਲੋਂ ਭੁੱਲਿਆ, ਵਿੱਚ ਲੱਭ ਲੋਭ ਅਹੰਕਾਰ। ਵਿੱਚ ਲੱਭ ਲੋਭ ਦੇ ਪੈ ਕੇ ਨਾ ਮਨਮੁਖ ਮੂਲ ਨਾਲੋਂ ਭੁੱਲਾ ਹੋਇਆ। ਝਗੜਾ ਕਰਦਿਆਂ ਅਨ ਦਿਨ ਗੁਜ਼ਰੈ। ਝਗੜਾ ਕਾਹਦਾ ਜੀ? ਲਾਲਚ ਦਾ। ਭਰਾ ਦੀ ਭਰਾ ਨਾਲ, ਦੋਸਤ ਦੀ ਦੋਸਤ ਨਾਲ ਲੜਾਈ ਕਾਹਦੀ ਹੈ? ਲਾਲਚ ਦੀ ਲੜਾਈ ਹੈ। ਇਹਨਾਂ ਪਿੱਛੇ ਲੜਦਾ।